Punjab 'ਚ ਕੁਝ ਕੰਪਨੀਆਂ ਵੱਲੋਂ ਆਪਣੇ ਨਿੱਜੀ ਸਵਾਰਥ ਲਈ ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ ਸੜਕਾਂ ਦੀ ਖੁਦਾਈ ਕਰਕੇ ਤਾਰਾਂ ਵਿਛਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਸੂਬੇ ਦੇ ਕਈ ਜ਼ਿਲ੍ਹੇ, ਜਿਨ੍ਹਾਂ 'ਚ ਗਿੱਦੜਬਾਹਾ, ਫਾਜ਼ਿਲਕਾ, ਜਲਾਲਾਬਾਦ, ਮੋਗਾ ਅਤੇ ਬਠਿੰਡਾ ਸਣੇ ਕਈ ਅਜਿਹੇ ਹਲਕੇ ਨੇ ਜਿਨ੍ਹਾਂ ਵਿੱਚ ਤਾਰਾਂ ਨੂੰ ਵਿਛਾਉਣ ਦਾ ਕੰਮ ਧੜੱਲੇ ਨਾਲ ਚੱਲ ਰਿਹਾ ਹੈ, ਜਿਸ ਵਿੱਚ ਲੋਕਾਂ ਲਈ ਬਣੀਆਂ ਸੜਕਾਂ ਦੀ ਮਸ਼ੀਨਾਂ ਨਾਲ ਕਟਿੰਗ ਕਰਕੇ ਫਾਈਬਰ ਕੇਬਲਾਂ ਨੂੰ ਦੱਬਿਆ ਜਾ ਰਿਹਾ ਹੈ। ਸੂਬੇ ਵਿੱਚ ਅਜਿਹੇ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ, ਪਰ ਸਿਆਸੀ ਦਬਾਅ ਹੇਠਾਂ ਉਹਨਾਂ ਮਾਮਲਿਆਂ ਨੂੰ ਦਬਾ ਦਿੱਤਾ ਜਾਂਦਾ ਰਿਹਾ। ਅਜਿਹਾ ਹੀ ਇੱਕ ਮਾਮਲਾ ਹਲਕਾ ਮੋਗਾ ਤੋਂ ਵੀ ਸਾਹਮਣੇ ਆਇਆ, ਜਿਸ ਵਿੱਚ ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਜ਼ਮੀਨ ਤੇ ਗੈਰ ਕਾਨੂੰਨੀ ਢੰਗ ਨਾਲ ਫਾਈਬਰ ਕੇਬਲ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਦਫ਼ਤਰ ਵਨ ਰੇਂਜ ਅਫਸਰ ਮੋਗਾ ਨੂੰ ਵੀ ਜਾਣਕਾਰੀ ਦਿੱਤੀ ਗਈ ਕਿ ਜੇਕਰ ਬਿਨਾਂ ਐਨਓਸੀ ਤੋਂ ਵੀਟੀਐਲ ਅਤੇ ਐਚਐਫਸੀਐਲ ਵਰਗੀਆਂ ਕੰਪਨੀਆਂ ਵੱਲੋਂ ਤੇਰਾਂ ਹਜ਼ਾਰ ਕਿਲੋਮੀਟਰ ਤੱਕ ਤਾਰਾਂ ਵਿਛਾਉਣ ਦਾ ਕੰਮ ਕੀਤਾ ਗਿਆ, ਤਾਂ ਉਕਤ ਕੰਪਨੀਆਂ ਅਤੇ ਮਾਮਲੇ 'ਚ ਸ਼ਾਮਿਲ ਅਧਿਕਾਰੀਆਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸੜਕਾਂ ਦੀ ਟੁੱਟ ਭੱਜ ਦੀ ਭਰਪਾਈ ਕੀਤੀ ਜਾਵੇ। ਇਸ ਦੌਰਾਨ ਕੁੱਲ ਨੁਕਸਾਨ ਸਾਢੇ ਤਿੰਨ ਸੌ ਕਰੋੜ ਦਾ ਲਗਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਜੋ ਵੀ ਨਿੱਜੀ ਕੰਪਨੀਆਂ ਤਾਰਾਂ ਨੂੰ ਵਿਛਾਉਣ ਦੀਆਂ ਇੱਛੁਕ ਹੁੰਦੀਆਂ ਨੇ, ਉਹਨਾਂ ਵੱਲੋਂ ਸਰਕਾਰ ਨੂੰ ਸਤਾਈ ਰੁਪਏ ਪ੍ਰਤੀ ਮੀਟਰ ਦੇ ਹਿਸਾਬ ਨਾਲ punjab ਸਰਕਾਰ ਨੂੰ ਅਦਾਇਗੀ ਕੀਤੀ ਜਾਣੀ ਹੁੰਦੀ ਹੈ, ਪਰ ਇਹਨਾਂ ਕੰਪਨੀਆਂ ਵੱਲੋਂ ਸੂਬੇ ਦੇ ਕਿਸੇ ਵੀ ਸੰਬੰਧਿਤ ਮਹਿਕਮੇ ਨੂੰ ਸੂਚਨਾ ਨਹੀਂ ਦਿੱਤੀ ਗਈ। ਇਸ ਖਬਰ ਨੂੰ ਜਦੋਂ ਸਾਡੇ ਚੈਨਲ ਰਾਹੀਂ ਦਿਖਾਇਆ ਗਿਆ ਤਾਂ ਪ੍ਰਸ਼ਾਸਨ ਫੌਰਨ ਹਰਕਤ ਵਿੱਚ ਆਇਆ ਅਤੇ ਕਾਰਵਾਈ ਕਰਦਿਆਂ ਮੌਕੇ ਤੇ ਕੰਪਨੀ ਦੇ ਦੋ ਕਰਿੰਦਿਆਂ ਨੂੰ ਕਾਬੂ ਕਰਕੇ ਖੁਦਾਈ ਦੇ ਸਾਰੇ ਸੰਦ ਵੀ ਜ਼ਬਤ ਕਰ ਲਏ ਗਏ।
ਇਹ ਸਰ ਜਿਹੜਾ ਸਾਡੇ ਕੁਝ ਫੋਰੈਸਟ ਏਰੀਆ ਸੀ, ਉੱਥੇ ਨਜਾਇਜ਼ ਤੌਰ ਤੇ ਕੇਬਲ ਪਾ ਰਹੇ ਸੀ। ਇਹਨਾਂ ਨੇ ਪ੍ਰਵਾਨਗੀ ਨਹੀਂ ਸੀ ਲਈ, ਤਾਂ ਕਰਕੇ ਫਿਰ ਇਹਨਾਂ ਨੂੰ ਮੌਕੇ ਤੇ ਫੜ ਕੇ ਜਿਹੜਾ ਜ਼ਬਤ ਕੀਤਾ ਗਿਆ।
ਅ, ਕਿਸ ਕੰਪਨੀ ਦੀ ਹੈ, ਕੌਣ ਠੇਕੇਦਾਰ ਹੈ?
ਇਹ ਜੀ ਕੰਪਨੀ ਤਾਂ ਜਿਹੜਾ ਹੈਗਾ ਬੀ ਐਸ ਐਨ ਐਲ ਦਾ ਕੰਪਨੀ ਦਾ ਕੰਮ ਚੱਲ ਰਿਹਾ ਜੀ, ਤੇ ਠੇਕੇਦਾਰ ਕੋਈ ਬਠਿੰਡੇ ਤੋਂ ਆ ਜੀ। ਉਹਨਾਂ ਦੇ ਜਿਹੜੇ ਮੌਕੇ ਤੇ ਦੋ ਕਰਿੰਦੇ ਸੀਗੇ, ਜਸਵਿੰਦਰ ਸਿੰਘ ਤੇ ਉਹਨਾਂ ਦੇ ਜਿਹੜਾ ਸੀਗਾ ਮਤਲਬ ਦੋ ਬੰਦੇ ਮੌਕੇ ਤੇ ਹਾਜ਼ਰ ਪਾਏ ਗਏ ਸੀ ਜੀ। ਦੇਖੋ, ਜਿਹੜੀ ਇਹਨਾਂ ਦੀ ਮਸ਼ੀਨਰੀ ਫੜੀ ਅਸੀਂ, ਇਹਨੂੰ ਧਾਰਾ ਬਵੰਜਾ ਤੇ ਅੱਸੀ 'ਚ ਕੀਤਾ ਹੋਇਆ ਪਿਆ।
ਠੀਕ ਹੈ।
ਇਸ ਤੋਂ ਅੱਗੇ ਕੰਮ ਉਹਨਾਂ ਦਾ ਰੋਕਤਾ। ਜਿਹੜਾ ਬੰਦਾ ਸਾਡੇ ਜਿਹੜਾ ਫੋਰੈਸਟ ਲੈਂਡ ਜਿੰਨਾ ਚਿਰ ਪ੍ਰਵਾਨਗੀ ਨਹੀਂ ਹੁੰਦੀ ਓਨਾ ਚਿਰ ਨਾ ਵੜੇ।
ਠੀਕ ਹੈ।
ਜਿਹੜੀ ਲੈਂਡ ਸਾਡੇ ਕੋਲੇ ਹੈ ਨਹੀਂ, ਉੱਥੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਲੈਂਡ ਸਾਡੇ ਅੰਡਰ ਆਉਂਦੀ ਆ, ਉੱਥੇ ਕੋਈ ਵੀ ਕੰਮ ਪ੍ਰਵਾਨਗੀ ਤੋਂ ਬਿਨਾਂ ਨਾ ਕੀਤਾ ਜਾਵੇ।
ਠੀਕ ਹੈ, ਤੇ ਹੁਣ ਕਿੰਨਾ ਕੁ ਜੁਰਮਾਨਾ ਇਹਨਾਂ ਨੂੰ ਹੋਏਗਾ ਜੀ, ਆਈਡੀਆ?
ਇਹ ਤਾਂ ਜੀ ਦੇਖੋ, ਜਿਹੜਾ ਹੁੰਦਾ ਸੰਦ ਦੇ ਹਿਸਾਬ ਤੇ ਜੋ ਅਸੀਂ ਸੀਜ਼ਰ ਕੀਤਾ, ਇਹਨੂੰ ਜੇ ਅਸੀਂ ਛੱਡਦੇ ਆ ਤਾਂ ਅੱਡੋ ਅੱਡੀ ਟੋਲ ਦੇ ਸਰਕਾਰ ਵੱਲੋਂ ਰੇਟ ਰੇਟ ਨਿਰਧਾਰਤ ਕੀਤੇ ਹੋਏ ਆ। ਜਿਵੇਂ ਟਰੈਕਟਰ ਟਰੈਕਰ ਦਾ ਪੰਦਰਾਂ ਹਜ਼ਾਰ ਕੀਤਾ, ਆਰੀਆਂ ਦਾ ਵੱਖਰਾ ਹੁੰਦਾ, ਕੁਹਾੜੀ ਦਾ ਵੱਖਰਾ ਹੁੰਦਾ, ਅੱਡੋ ਅੱਡੀ ਸੰਦ ਜਿਹੜੇ ਟਰੱਕ ਦਾ ਵੱਖਰਾ ਹੁੰਦਾ। ਉਹ ਜਿਹੜੇ ਗਵਰਨਮੈਂਟ ਦੇ ਸ਼ਡਿਊਲ ਆਫ ਰੇਟ ਅਸੀਂ ਉਸ ਤਰੀਕੇ ਨਾਲ ਹੀ ਕਰਾਂਗੇ ਜਮ੍ਹਾਂ। ਜਿਹੜਾ ਬੀ ਐਸ ਐਨ ਐਲ ਆ ਜੀ, ਇਹਨਾਂ ਨੇ ਇਕੱਲਾ ਪ੍ਰੋਸੈਸਿੰਗ ਫੀਸ ਭਰ ਕੇ ਪ੍ਰਵਾਨਗੀ ਲੈਣੀ ਹੁੰਦੀ ਆ। ਪ੍ਰਾਈਵੇਟ ਕੰਪਨੀਆਂ ਨੇ ਜਿਹੜਾ ਉਹ ਜਿੰਨੇ ਕਿਲੋਮੀਟਰ ਪਾਉਣੇ ਹੁੰਦੇ, ਉਹ ਸਾਡਾ ਪੈਸੇ ਭਰਨੇ ਹੁੰਦੇ ਆ।
ਉੱਥੇ ਹੀ ਇਹਨਾਂ ਕੰਪਨੀਆਂ ਦੇ ਹੇਠ ਕੰਮ ਕਰ ਰਹੇ ਕਰਮਚਾਰੀਆਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਸਰ, ਅਸੀਂ ਐਚ ਐਫ ਸੀ ਐਲ ਦਾ ਕੰਮ ਕਰ ਰਹੇ ਸੀ, ਵੀ and A company ਨੇ, ਵੀ ਐਂਡ ਏ ਕੰਪਨੀ ਨੇ ਲਿਆ ਹੋਇਆ ਜੀ।
ਅੱਛਾ।
ਉਹਨਾਂ ਦਾ ਅਸੀਂ ਕੰਮ ਕਰ ਰਹੇ ਸੀਗੇ ਅਤੇ ਇਹ ਕਹਿ ਰਹੇ ਵੀ ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ। ਜਦੋਂ ਅਸੀਂ ਕੰਪਨੀ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਪਰਮਿਸ਼ਨ ਹੈਗੀ ਆ, ਅਸੀਂ ਸ਼ੋਅ ਕਰ ਦਾਂਗੇ ਜੀ।
ਹੂੰ।
ਅਤੇ ਇਹਨਾਂ ਨਾਲ ਗੱਲ ਕਰਨ ਦੀ ਉਦੋਂ ਕੋਸ਼ਿਸ਼ ਕੀਤੀ, ਇਹ ਕਹਿ ਰਹੇ ਸੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਇਸ ਟਾਈਮ, ਅਤੇ ਉੱਪਰ ਇਹਨਾਂ ਦੇ ਅਫਸਰ ਨਾਲ ਵੀ ਗੱਲ ਕੀਤੀ, ਪਰ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਸਾਡੇ ਤੋਂ ਸਮਾਨ ਲੈ ਆਏ ਜੀ।
ਫੋਰੈਸਟ ਡਿਪਾਰਟਮੈਂਟ ਨੇ ਤੁਹਾਡਾ ਚਲਾਨ ਕੱਟਤਾ ਵੀ ਪਰਮਿਸ਼ਨ ਦਿਖਾ ਹੀ ਨਹੀਂ ਸਕੀ ਕੰਪਨੀ।
ਸਰ, ਪਰਮਿਸ਼ਨ ਤਾਂ ਉਹਨਾਂ ਨੂੰ ਕੰਪਨੀ ਨੂੰ ਕਿਹਾ ਸੀ, ਕੰਪਨੀ ਕਹਿ ਰਹੀ ਹੈਗੀ ਹੈਗੀ ਆ ਸਾਡੇ ਕੋਲੇ, ਪਰ ਉਸ ਟਾਈਮ ਔਨ the spot ਅਸੀਂ ਸ਼ੋਅ ਨਹੀਂ ਕਰ ਸਕੇ।
ਅਸੀਂ ਕੇਬਲ ਪਾਉਣ ਦਾ ਕੰਮ ਕਰ ਰਹੇ ਸੀਗੇ ਜੀ ਅਤੇ ਮੌਕੇ ਦੇ ਉੱਤੇ ਡਿਪਾਰਟਮੈਂਟ ਵਾਲੇ ਆ ਗਏ ਬੰਦੇ ਅਤੇ ਉਹਨਾਂ ਨੇ ਪਰਮਿਸ਼ਨ ਮੰਗੀ, ਸਾਡੇ ਕੋਲ ਮੌਕੇ 'ਤੇ ਪਰਮਿਸ਼ਨ ਹੈ ਨਹੀਂ।
ਠੀਕ ਹੈ।
ਅਗਾਂਹ ਉਹਨਾਂ ਨੇ ਸਾਡਾ ਸਮਾਨ ਚੁੱਕ ਕੇ ਲੈ ਗਏ ਆ, ਪਰਮਿਸ਼ਨ ਹੈ ਨਹੀਂ ਸੀ ਸਾਡੇ ਕੋਲ, ਇਸ ਕਰਕੇ।
ਸੂਬੇ ਭਰ ਵਿੱਚ ਚੱਲ ਰਹੇ ਨਾਜਾਇਜ਼ ਮਾਈਨਿੰਗ ਨੂੰ ਠੱਲ ਪਾਉਣ ਲਈ ਵੱਖ-ਵੱਖ ਕਾਰਵਾਈਆਂ ਕਰਨ ਦਾ ਭਰੋਸਾ ਤਾਂ ਜ਼ਰੂਰ ਦਿੱਤਾ ਜਾਂਦਾ ਹੈ, ਪਰ ਕਾਰਵਾਈ ਨਹੀਂ ਹੁੰਦੀ। ਇਸ ਖਬਰ ਰਾਹੀਂ ਅਜਿਹੀਆਂ ਗਤੀਵਿਧੀਆਂ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਅਜਿਹੀਆਂ ਨਾਮੀ ਕੰਪਨੀਆਂ ਖਿਲਾਫ ਕਾਰਵਾਈ ਕਰ ਇਹਨਾਂ ਖਿਲਾਫ ਸਖਤ ਕਦਮ ਚੁੱਕੇ ਜਾਣਗੇ। ਮੋਗਾ ਤੋਂ ਗੌਰਵ ਮੋਗਾ ਦੀ ਰਿਪੋਰਟ।